ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ ਆਫਟਰ ਲੌਂਗ ਟਾਈਮ। ਹੋਰ ਸਾਰੇ ਜਾਣੇ ਕਿਵੇਂ ਹੋ? ਠੀਕ ਹੋ? ਪਰ ਮੈਂ ਤਾਂ ਬਿਮਾਰ ਆ, ਮੰਮਾ ਵੀ ਬਿਮਾਰ ਨੇ, ਜੋਜੀ ਵੀ ਬਿਮਾਰ ਨੇ, ਪਾਪਾ ਬਿਮਾਰ ਹੋਣ ਵਾਲੇ ਹੈਗੇ ਨਹੀਂ ਹੈਗੇ, ਇੱਕ ਬਰਾਬਰ ਨੇ ਉਹ ਥੋੜ੍ਹੇ ਜਿਹੇ, ਉਹ ਵੀ ਬਿਮਾਰ ਨੇ।
ਹੋਣ ਵਾਲੇ ਨੇ।
ਅਸੀਂ ਸਾਰੇ ਜਾਣੇ ਬਿਮਾਰ ਹੋਏ ਪਏ ਆ। ਸਾਨੂੰ ਗਰਮੀ ਨੇ ਘੇਰ ਲਿਆ, ਜਿਵੇਂ ਲੋਕਾਂ ਨੂੰ ਸਰਦੀ ਘੇਰਦੀ ਆ ਉਵੇਂ ਸਾਨੂੰ ਗਰਮੀ ਨੇ ਘੇਰ ਲਿਆ।
ਮੈਂ ਦੱਸਦਾ, I will tell how we became ਬਿਮਾਰ।
ਤੇ ਬਸ।
ਸਭ ਤੋਂ ਪਹਿਲਾਂ ਦਵਾਈ ਲੈਣ ਕੌਣ ਗਿਆ ਸੀ?
ਸਭ ਤੋਂ ਪਹਿਲਾਂ ਦਵਾਈ ਲੈਣ ਬਵਨ ਗਏ ਸੀ।
ਮੈਂ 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 ਹੀ ਗਿਆ ਸੀ।
ਨਹੀਂ, ਸਭ ਤੋਂ ਮੰਮਾ ਨੂੰ ਦਵਾ ਕੇ ਲਿਆਏ ਸੀ ਤੁਸੀਂ ਦਵਾਈ।
ਨਹੀਂ, ਪਹਿਲਾਂ ਬਾਵਨ ਗਿਆ ਸੀ, ਪਹਿਲਾਂ ਬਾਵਨ ਮਾਰ ਹੋਇਆ।
ਨਹੀਂ, ਪਹਿਲਾਂ ਮੈਂ ਗਿਆ ਸੀ, ਸਭ ਤੋਂ ਪਹਿਲਾਂ ਮੈਂ ਗਿਆ, ਠੀਕ ਹੈ। ਮਤਲਬ ਮੈਨੂੰ ਨਾ ਗਲਾ ਖਰਾਬ ਲੱਗ ਰਿਹਾ ਸੀ, ਗਲਾ ਜਾਮ ਲੱਗ ਰਿਹਾ ਸੀ। ਮੈਨੂੰ ਐਸੀ ਵੀ ਹਰ ਵਾਰ ਨਾ ਉਲਝਣ ਨਾ, ਸਭ ਤੋਂ ਵੱਧ ਉਲਝਦਾ ਮੈਂ ਆ। ਸੋ ਮੈਨੂੰ ਐਸੀ ਸਭ ਤੋਂ ਪਹਿਲਾਂ ਮੈਂ ਦਵਾਈ ਲੈ ਆਵਾਂ, ਸੈੱਟ ਹੋ ਜਾ।
ਕਿਉਂਕਿ ਇਹ ਬਹੁਤ ਸੁਲਝੇ ਹੋਏ ਇਨਸਾਨ ਨੇ, ਇਸ ਕਰਕੇ ਛੇਤੀ ਉਲਝ ਜਾਂਦੇ ਨੇ।
ਤੇ ਮੈਂ ਦਵਾਈ ਲੈਣ ਗਿਆ, ਮੇਰੇ ਨਾਲ ਕੌਣ ਗਿਆ ਸੀਗਾ? ਮੰਮੀ।
ਤੁਹਾਡੇ ਨਾਲ ਮੈਂ ਗਈ ਸੀਗੀ।
ਤੂੰ ਗਈ ਸੀ ਹਨਾ? ਪ੍ਰੀਤ ਗਈ ਸੀਗੀ, ਤੂੰ ਗਈ ਸੀ, ਮੰਮੀ ਗਈ ਸੀ। ਪਹਿਲੀ ਪਹਿਲੀ ਵਾਰੀ, ਪਹਿਲੀ ਵਾਰੀ ਮੰਮੀ ਗਈ, ਦੋ ਵਾਰ ਲੈ ਆਇਆ ਨਾ ਦਵਾਈ ਮੈਂ।
ਮੈਂ ਗਈ ਸੀ ਦਵਾਉਣ।
ਛਿੱਕ ਆ ਰਹੀ ਹੈ ਕੁੜੀ ਨੂੰ ਇਹ। God bless you. ਤੇ ਮੈਂ ਗਿਆ ਮੰਮੀ ਨਾਲ, ਠੀਕ ਹੈ, ਮੈਂ ਠੀਕ ਹੋ ਗਿਆ, ਮੰਮੀ ਬਿਮਾਰ ਹੋ ਗਈ।
ਮੈਨੂੰ ਦਵਾਈ ਦਵਾਉਣ ਗਿਆ।
ਉਸ ਤੋਂ ਬਾਅਦ ਮੰਮੀ ਨੂੰ ਦਵਾਈ ਦਵਾਉਣ ਗਏ।
ਮੈਂ ਤੈਨੂੰ ਦਵਾਉਣ ਗਈ ਫਿਰ ਪਤਾ ਨਹੀਂ ਨਾ।
ਯਾਰ ਇਹ ਬਹੁਤ ਕਨਫਿਊਜ਼ ਕਰ ਰਹੇ ਨੇ,
ਨਹੀਂ ਸੱਚੋ
ਮੰਮੀ ਨੂੰ ਪਤਾ, ਮੰਮੀ ਨੂੰ ਪਤਾ, ਮੰਮੀ ਨੂੰ
ਮੈਂ ਦੱਸਦੀ ਆ।
ਮੈਨੂੰ ਪਤਾ ਸਾਰਾ, ਮੇਰੇ ਤੋਂ ਪੁੱਛ ਤੂੰ।
ਪਤਾ, ਮੰਮੀ ਨੂੰ ਪਤਾ।
ਦੇਖ, ਪਹਿਲਾਂ ਤਾਂ ਬਾਵਨ ਨੂੰ ਮੈਂ ਦਵਾਈ ਦਵਾਉਣ ਗਈ,
ਹੂੰ
ਹੂੰ
ਇਹ ਠੀਕ ਹੋ ਗਿਆ, ਮੈਂ ਬਿਮਾਰ ਹੋ ਗਈ।
ਹੂੰ
ਹੂੰ
ਉਸ ਤੋਂ ਬਾਅਦ ਫੇਰ ਇਹ ਮੈਨੂੰ ਦਵਾ ਕੇ ਲਿਆਇਆ ਦਵਾਈ,
ਹੂੰ
ਹੂੰ
ਹਨਾ। ਉਸ ਤੋਂ ਬਾਅਦ ਫਿਰ ਇਹ ਆਪ ਬਿਮਾਰ ਹੋ ਗਿਆ,
ਮੈਨੂੰ
ਹੂੰ
ਮੈਂ ਵੀ ਬਿਮਾਰ ਹੀ ਚੱਲ ਰਹੀ ਸੀ ਹਲੇ।
ਨੀਂਦ ਨਹੀਂ ਆਈ ਤਾਂ ਮੈਂ ਉਵੇਂ ਬਿਮਾਰ ਹੋ ਗਿਆ ਵੀ ਮੈਂ 3 ਦਿਨ ਲਗਾਤਾਰ ਸੋਇਆ ਨਹੀਂ, ਪਤਾ ਨਹੀਂ ਕਿਉਂ।
ਹੂੰ।
ਮਤਲਬ ਅੱਖਾਂ ਬੰਦ ਕਰਦਾ ਸੀ, 2 ਘੰਟੇ ਬਾਅਦ ਖੋਲਦਾ ਸੀ, ਅੱਖਾਂ ਬਿਲਕੁਲ ਐਕਟਿਵ। ਐਂਡ
ਅਸੀਂ ਇਹਨਾਂ ਨੂੰ ਇੰਨਾ ਪੁੱਛਿਆ ਸੀ, ਅਸੀਂ ਕਿਹਾ ਤੁਸੀਂ ਸਾਨੂੰ ਦੱਸੋ ਤੁਹਾਨੂੰ ਕੋਈ ਸਟ੍ਰੈਸ ਹੋ ਗਿਆ ਮਾਈਂਡ ਤੇ ਜਾਂ ਕੋਈ ਐਸੀ ਗੱਲ ਹੈ ਜਿਹੜੀ ਤੁਹਾਡੇ ਦਿਮਾਗ ਤੇ ਤੁਹਾਨੂੰ ਨੀਂਦ ਨਹੀਂ ਲਿਆਂਦੇ ਰਹੀ, ਘੁੰਮ ਰਹੀ ਹੈ ਇੱਦਾਂ ਇੱਦਾਂ ਇੱਦਾਂ। ਕਹਿੰਦੇ ਮੈਨੂੰ ਐਸਾ ਕੁਝ ਵੀ ਨਹੀਂ ਹੋ ਰਿਹਾ, ਬਸ ਮੈਨੂੰ ਨੀਂਦ ਨਹੀਂ ਆ ਰਹੀ ਪਈ।
ਤੇ ਮੇਰੀ ਗੱਲ ਸੁਣ ਫੇਰ,
ਮਤਲਬ ਪਿਛਲੇ 5 ਦਿਨ ਹੋ ਗਏ ਪੂਰੇ, 5 ਦਿਨਾਂ ਚੋਂ ਮੈਨੂੰ ਇੱਕ ਦਿਨ ਨੀਂਦ ਆਈ ਹੈ, ਕੱਲ੍ਹ ਰਾਤੀ ਫੇਰ ਨਹੀਂ ਆਈ, ਤੇ 4 ਦਿਨ ਨੀਂਦ ਨਹੀਂ ਆਈ 5 ਦਿਨਾਂ ਚੋਂ।
ਉਸ ਤੋਂ ਬਾਅਦ ਫਿਰ ਪ੍ਰੀਤ ਤੂੰ ਚਲੀ ਗਈ ਹੈ ਬਾਬਾ ਨੂੰ ਦਵਾਉਣ।
ਸਭ ਤੋਂ ਪਹਿਲਾਂ ਪ੍ਰੀਤ ਬਵਨ ਨੂੰ ਦਵਾਈ ਦਵਾ ਕੇ ਲੈ ਕੇ ਆਈ, ਫਿਰ ਮੰਮੀ ਬਿਮਾਰ ਹੋ ਗਈ, ਬਵਨ ਮੰਮੀ ਨੂੰ ਦਵਾਈ ਦਵਾ ਕੇ ਲੈ ਕੇ ਆਏ, ਫਿਰ ਉਸ ਤੋਂ ਬਾਅਦ ਫਿਰ ਬਿਮਾਰ ਹੋ ਗਈ, ਪਹਿਲਾਂ ਮੈਂ ਦਵਾ ਕੇ ਲੈ। ਐਵੇਂ ਨਹੀਂ, ਤੁਸੀਂ ਗਲਤ ਦੱਸ ਰਹੇ ਪਏ ਹੋ ਸਾਰਾ ਕੁਝ।
ਸਹੀ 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 ਦੱਸਿਆ, ਸਹੀ
ਸਹੀ ਦੱਸਿਆ ਸੀ।
ਮੈਨੂੰ ਐ ਲੱਗਦਾ ਸਭ ਤੋਂ ਪਹਿਲਾਂ ਮੰਮਾ ਬਿਮਾਰ ਹੋਏ ਨੇ,
ਦੱਸਿਆ। ਉਹ ਛੱਡੋ ਯਾਰ, ਦੇਖੋ ਮੈਂ ਗਿਆ ਡਾਕਟਰ ਦੇ, ਫਿਰ ਮੰਮੀ ਗਈ, ਫਿਰ ਪ੍ਰੀਤ ਗਈ, ਫਿਰ ਮੈਂ ਗਿਆ।
ਹਾਂ,
ਫਿਰ ਪਹਿਲਾਂ ਮੈਂ ਬਵਨ ਨੂੰ ਲੈ ਕੇ ਗਈ ਦਵਾਈ ਦਵਾਉਣ, ਫਿਰ ਬਵਨ ਮੈਨੂੰ ਲੈ ਕੇ ਗਏ ਦਵਾਈ ਦਵਾਉਣ। ਨਹੀਂ ਸੱਚ, ਫਿਰ ਮੈਨੂੰ ਪਾਪਾ, ਯਾਰ ਚੁੱਪ ਗਏ, ਫਿਰ ਪਾਪਾ ਮੈਨੂੰ ਦਵਾਈ ਦਵਾ ਕੇ ਲੈ ਕੇ ਆਏ।
ਉਹ ਯਾਰ ਛੱਡੋ ਹੁਣ ਇਹੀ ਗੱਲ ਕਰੀ ਜਾਣੀ। ਅਗਲੇ ਦਿਨ ਪਾਪਾ ਕਹਿੰਦੇ ਮੇਰਾ ਗਲਾ ਦੁਖ ਰਿਹਾ।
ਜਿਹੜਾ ਬੰਦਾ, ਯਾਨੀ ਕਿ ਜਿਹੜਾ ਬੰਦਾ ਜਿਹੜੇ ਬੰਦੇ ਨੂੰ ਦਵਾਈ ਦਵਾਉਣ ਜਾ ਰਿਹਾ ਸੀ ਨਾ, ਦਵਾਈ ਦਵਾ ਕੇ ਲਿਆਉਣ ਵਾਲਾ ਬੰਦਾ ਬਿਮਾਰ ਹੋ ਰਿਹਾ ਸੀ। ਮੈਂ ਹੁਣ ਮੈਨੂੰ ਪਾਪਾ ਦਵਾਈ ਦਵਾ ਕੇ ਲੈ ਕੇ ਆਏ, ਮੈਨੂੰ ਐ ਲੱਗ ਰਿਹਾ ਸਾਨੂੰ ਆ ਕੇ ਹੁਣ ਪਾਪਾ ਕਰਨ ਲੱਗੇ, ਹਾਏ ਮੇਰਾ ਸਿਰ ਦੁਖ ਰਿਹਾ, ਮੈਨੂੰ ਕੋਲਡ ਹੋ ਰਿਹਾ। ਮੈਂ ਕਿਹਾ ਹੁਣ ਪਾਪਾ ਦੀ ਵਾਰੀ ਆ।
ਸੱਚੀ ਗੱਲ ਹੈ।
ਸੱਚੀ ਗੱਲ ਆ ਨਾ।
ਮਤਲਬ ਅਸੀਂ ਤੁਹਾਨੂੰ ਥੋੜਾ ਜਿਹਾ ਕਨਫਿਊਜ਼ ਕਰਤਾ, ਤੁਸੀਂ ਖੁਦ ਹੀ ਸਮਝ ਲਿਓ।
ਤੁਸੀਂ ਵੀ ਸਾਰੇ
ਮਤਲਬ ਜਿਹੜਾ ਬੰਦਾ ਜਿਹਨੂੰ ਦਵਾਈ ਦਵਾਉਣ ਲੈ ਕੇ ਜਾ ਰਿਹਾ ਸੀ ਨਾ, ਉਹ ਆਪ ਹੀ ਬਿਮਾਰ ਹੋ ਰਿਹਾ ਸੀਗਾ, ਕਹਿਣ ਦਾ ਮਤਲਬ ਇਹ ਆ।
ਤੁਸੀਂ ਮੈਨੂੰ ਦੱਸੋ ਕਮੈਂਟ ਕਰਕੇ ਵੀ ਤੁਸੀਂ ਸਾਰੇ ਠੀਕ ਠਾਕ ਹੋ ਕਿ ਤੁਹਾਡੇ ਵੀ ਘਰ 'ਚ ਸਾਰੇ ਬਿਮਾਰ ਚੱਲ ਰਹੇ ਨੇ, ਕਿਵੇਂ ਹੋ? ਵੈਸੇ ਤਾਂ ਬਚ ਕੇ ਰਹੋ, ਗਰਮੀ ਬਹੁਤ ਜ਼ਿਆਦਾ ਹੈ। ਸਾਨੂੰ ਤਾਂ ਐ ਹੋ ਗਈ ਹਨਾ, ਹੁਮਸ ਵਾਲੀ ਤੀ ਬਾਹਰ, ਹੁਮਸ ਕਰਕੇ ਅਸੀਂ ਇੱਕੋ ਦਮ ਏਸੀ 'ਚ ਆ ਗਏ, ਉਹ ਬਸ ਇਹ ਗਰਮ ਸਰਦ ਜੇ ਹੋ ਗਏ। ਇੱਕ ਮੀਂਹ ਪੈ ਰਿਹਾ ਸੀ ਜਿੱਦਣ, ਇਹ ਕੁੜੀ ਜਿੱਦ ਕਰਨ ਲੱਗ ਗਈ, ਮੰਮੀ ਮੈਂ ਮੀਂਹ ਚ ਨਹਾਉਣਾ, ਮੀਂਹ ਚ ਨਹਾਉਣਾ ਹੈ। ਬਸ ਨਾਲ ਤਾਂ ਇਹ ਉਦੋਂ ਦੀ ਆਪ ਬਿਮਾਰ ਪਈ ਹੈ, ਨਾਲੇ ਨਾਲ ਨਾਲ ਮੈਨੂੰ ਬਿਮਾਰ ਕਰ ਲਿਆ ਉਹਨੇ।
ਬਸ ਫਿਰ ਇਸ ਕਰਕੇ ਹੁਣ ਮੈਨੂੰ ਤਾਂ ਕੋਲਡ ਹੋਇਆ ਪਿਆ ਤੇ ਆਪਣੀ ਵੀਡੀਓ ਵੀ ਆਪਾਂ ਸ਼ੂਟ ਨਹੀਂ ਕਰੀ ਸੀਗੀ, ਮੰਡੇ ਸੀਗਾ, ਆਈ ਨਹੀਂ ਹੈਗੀ, ਇਸ ਕਰਕੇ ਵੀਡੀਓ ਆਪਣੀ ਆਏਗੀ ਵੈਡਨਸਡੇ ਨੂੰ। ਤੇ ਅੱਜ ਆਪਾਂ ਆਹ ਵਾਲਾ ਵਲੌਗ ਅੱਜ ਹੀ ਪਾਵਾਂਗੇ, ਯਾਨੀ ਕਿ ਅੱਜ ਟਿਊਜ਼ਡੇ ਨੂੰ ਸ਼ੂਟ ਕਰਿਆ ਤੇ ਟਿਊਜ਼ਡੇ ਨੂੰ ਅੱਜ ਹੀ ਸ਼ਾਮ ਨੂੰ ਪਾਵਾਂਗੇ ਤੇ ਵੀਡੀਓ ਆਪਣੀ ਕੱਲ੍ਹ ਆਊਗੀ ਵੈਨਸਡੇ। ਤੇ ਸਾਰੇ ਜਣੇ ਵੀਡੀਓ ਜ਼ਰੂਰ ਦੇਖਣੀ, ਜਿਹੜੀ ਮੰਡੇ ਨੂੰ ਆਉਂਦੀ ਹੈ ਵੀਡੀਓ ਆਪਣੀ ਕੱਲ੍ਹ ਆਏਗੀ, ਕਿਉਂਕਿ ਅਸੀਂ ਸਾਰੇ ਜਣੇ ਬਿਮਾਰ ਸੀਗੇ, ਇਸ ਕਰਕੇ ਆਪਾਂ ਵੀਡੀਓ ਸ਼ੂਟ ਨਹੀਂ ਕਰ ਸਕੇ, ਇਸ ਕਰਕੇ ਆਪਾਂ ਅੱਜ ਕਰ ਰਹੇ ਹਾਂ ਵੀਡੀਓ ਸ਼ੂਟ। ਓਕੇ ਦੀ ਰਿਪੋਰਟ ਹੈ,
ਓਕੇ ਦੀ ਰਿਪੋਰਟ ਆ,
ਠੀਕ ਹੀ ਆ।
ਠੀਕ ਹੈ।
ਤੇ ਵਿੱਚ ਵਿੱਚ ਦੀ ਸੀਨ ਦੇ ਮੈਂ ਤੁਹਾਨੂੰ ਕਲਿੱਪ ਦਿਖਾਉਂਗੀ, ਠੀਕ ਆ? ਓਕੇ ਚੰਗਾ, ਚਲੋ ਫਿਰ ਹੁਣ ਚੱਲੀਏ ਸ਼ੂਟ ਕਰਨ ਬਾਹਰ।
ਓਕੇ ਠੀਕ ਹੈ ਜੀ, ਚਲੋ ਜੀ ਚੱਲੀਏ।
ਐਪਲ ਨੇ ਨਵਾਂ ਐਪ ਲਾਂਚ ਕੀਤਾ ਇੱਕ, ਦੱਸਾਂ ਹੁਣ ਮੈਂ ਇਹ ਵਲੌਗ ਬਣਾ ਦਾਂ?
ਕਿਹੜਾ? ਹੂੰ
ਸਾਰਿਆਂ ਨੂੰ ਦੱਸ ਦਿਓ, ਸਾਨੂੰ ਕਾਹਤੋਂ ਦੱਸਣਾ ਇਕੱਲਿਆਂ ਨੂੰ, ਸਾਡੇ ਨਾਲ ਨਾਲ ਸਾਰਿਆਂ ਨੂੰ ਨੌਲੇਜ ਮਿਲ ਜਾਏ।
ਨਹੀਂ, ਉਹ ਥੋੜਾ ਟੈਕਨੀਕਲ ਗੱਲਾਂ ਨੇ, ਥੋੜੀ ਸਮਝ ਨਹੀਂ ਆਉਣੀਆਂ।
Technical issues.
Technical talks.
Okay ਚਲੋ ਠੀਕ ਹੈ, ਚੰਗਾ ਫਿਰ ਸ਼ੂਟ ਸ਼ੁਰੂ ਕਰੀਏ ਹੁਣ, let's go.
ਯਾ ਯਾ ਚਲੋ
ਮੇਰੇ ਪਿਛਲੇ ਪਤਾ ਨਹੀਂ ਕਿੰਨੀ 3-4 ਵੀਡੀਓ ਦਾ ਮੇਰੇ ਇੱਕੋ ਹੀ ਸੂਟ ਚੱਲ ਰਿਹਾ ਪਿਆ, ਮੇਰਾ ਲਾਸਟ ਇਹੀ ਸੂਟ ਤੇ ਹੀ ਖਤਮ ਹੁੰਦੀ ਹੈ ਵੀਡੀਓ, ਤਾਂ ਮੇਰਾ ਇਹੀ ਸੂਟ ਚੱਲ ਰਿਹਾ ਪਿਆ 2-3 ਪਾਰਟਸ ਤੇ, ਹਨਾ? ਪਿਛਲੇ 2-3 ਪਾਰਟਸ ਤੇ ਮੇਰਾ ਇਹੀ ਸੂਟ ਚੱਲ ਰਿਹਾ ਨਾ। ਮੈਂ ਆ ਰਹੀ ਪਈ ਕਿ ਨਹੀਂ ਆ ਰਹੀ ਪਈ?
ਨਾ ਆ ਰਹੀ ਹੈ ਤੂੰ, ਵਧੀਆ ਹੈ ਨਾ।
ਠੀਕ ਹੈ, ਚਲੋ ਓਕੇ ਫਿਰ, ਓਕੇ ਦੀ ਰਿਪੋਰਟ, ਮਿਲਤੇ हैं ब्रेक के बाद।
ਬਾਏ ਬਾਏ। ਹੁਣ ਤੁਸੀਂ ਸਾਰੇ ਉਹ ਕਰੋ, ਅਰਦਾਸ ਬੇਨਤੀ ਕਰੋ ਵੀ ਅਸੀਂ ਸਾਰੇ ਠੀਕ ਠਾਕ ਹੋਈਏ, ਤੁਹਾਨੂੰ ਵਧੀਆ ਵਧੀਆ ਵੀਡੀਓ ਦਿੰਦੇ ਰਹੀਏ।
ਵੀਡੀਓ ਬਣਾ ਕੇ ਦਈਏ।
ਹਾਂ, ਹੁਣ ਅਸੀਂ ਸਾਰੇ ਬਿਮਾਰ ਪਏ ਤੇ ਹਫਤੇ ਤੇ ਵੀਡੀਓ ਨਹੀਂ ਸ਼ੂਟ ਹੋ ਰਹੀ ਸੀ, ਮਸਾਂ ਅੱਜ ਮਾੜੇ ਹਿੰਮਤ ਕਰਕੇ ਖੜੇ ਹੋਏ ਆ ਸਾਰੇ।
ਚਲ ਠੀਕ ਹੈ ਫਿਰ, ਓਕੇ। ਛਿੱਕ ਆ ਰਹੀ ਹੈ ਮੈਨੂੰ।
1 2 3 ਸਟਾਰਟ।
ਬੇੜਾ ਬਹਿ ਜਾ ਰਾਣੋ ਤੇਰਾ। ਦੇਖੋ ਜੀ, ਰਾਣੋ ਭੱਜ ਗਈ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਇਹਨੂੰ ਇਕੱਲੇ ਨਾ ਛੱਡ, ਭੱਜੂਗੀ ਉਹ, ਪਰ ਤੂੰ ਨਹੀਂ ਮੰਨੀ। ਨਹੀਂ ਜੀ, ਆਪਾਂ ਇਹਨੂੰ ਬੰਨ ਕੇ ਮਨਕੀਰਤ ਨੂੰ ਲੱਭਣ ਚੱਲਦੇ ਆਂ। ਆ ਦੇਖ ਲੈ ਹੁਣ
ਮੈਂ ਤਾਂ ਬਹੁਤ ਟਾਈਟ ਬੰਨਿਆ ਸੀਗਾ, ਜਿੰਨਾ ਟਾਈਟ ਮੈਂ ਬੰਨਿਆ ਸੀ ਨਾ ਉਹ ਕਦੇ ਨਹੀਂ ਖੁੱਲ ਕੇ ਜਾ ਸਕਦੀ ਸੀ। ਮੈਨੂੰ ਇਹ ਲੱਗਦਾ ਤੁਹਾਡੇ ਵਾਲੀ ਸਾਈਡ ਤੋਂ ਤੁਸੀਂ ਉਸ ਨੂੰ ਢਿੱਲਾ ਬੰਨਿਆ ਤਾਂ ਹੀ ਉਹ ਭੱਜ ਗਈ।
ਯਾਰ, ਫਿਰ ਹੁਣ ਆਪਾਂ ਕੀ ਕਰੀਏ? ਰਾਣੋ ਵੀ ਭੱਜ ਗਈ, ਨਾ ਮਨਕੀਰਤ ਮਿਲੇ।
ਮੈਨੂੰ ਨਹੀਂ ਪਤਾ, ਪਰ ਰਾਣੋ ਨੂੰ ਲੱਭ ਕੇ ਆਉਣੇ ਆ, ਉਹ ਦੂਰ ਕਿਤੇ ਨਹੀਂ ਭੱਜੀ ਹੋਣੀ, ਉਰੇ ਹੋਣੀ।
ਮੇਰੀ ਗੱਲ ਸੁਣ, ਆਪਾਂ ਬਾਹਰ ਵੀ ਆਏ ਆ, ਆਪਾਂ ਨੂੰ ਬਾਹਰ ਬਾਹਰ ਦਿਖੀਏ ਕਿਤੇ? ਉਹ ਨਹੀਂ ਦਿਖੀ ਨਾ।
ਮੈਨੂੰ ਨਹੀਂ ਪਤਾ ਕੁਛ, ਮੈਂ ਉਹਨੂੰ ਲੱਭਣ ਜਾ ਰਹੀ ਹਾਂ ਬਸ। ਹਾਂ ਤਾਈ ਮੈਂ ਕਿਹਾ ਹੈ ਤੂੰ ਜਾ
ਤਾਈ ਨੂੰ ਡਰਾ।
ਦੁਬਾਰਾ 1 2 3 ਸਟਾਰਟ। 1 ਬੋਲੋ, 1 2 3 ਸਟਾਰਟ।
1 2 3 ਸਟਾਰਟ।
ਤਾਈ ਨਿਕਲ ਜਾ ਇੱਥੋਂ, ਕਿਹਾ ਥਾ ਮੈਂ।
ਆਇਆ ਹੱਸ ਕੇ ਜ਼ਰੂਰ ਜਾਊਂ ਮੈਂ।
ਕੱਚੇ ਆਰਟਿਸਟ, ਤੁਸੀਂ ਮੇਰੇ ਸੀਨ ਦੇਖਿਆ ਕਰੋ। ਮੇਰੇ ਤੁਹਾਨੂੰ ਵਲੌਗ 'ਚ ਸੀਨ ਹੀ ਨਹੀਂ ਮਿਲਣਗੇ। ਕਿਉਂ ਕਿ ਮੈਂ ਵਨ ਟੇਕ ਆਰਟਿਸਟ ਯਾਰ।
ਆਏ
I am one take artist, bro.
ਮੇਰਾ ਨੱਕ ਬੰਦ ਹੋ ਗਿਆ, ਨੱਕ, ਮੇਰਾ ਨੱਕ ਬੰਦ ਹੋ ਗਿਆ, ਨੱਕ ਨੱਕ।
ਮੈਂ ਟੂ ਟੇਕ, ਟੂ ਟੇਕ।
ਅੱਖਾਂ ਖੋਲ।
ਵਨ ਟੇਕ ਤਾਂ ਮੈਂ ਆ,
ਪਹਿਲਾ ਮਰੀਜ਼, ਦੂਜਾ ਮਰੀਜ਼, ਤੀਜਾ।
ਚੌਥਾ ਵਾਲੀ ਤਿਆਰੀ ਚ ਨਾ ਹੋਵੇ।
ਸਾਰੇ ਕਮੈਂਟ ਕਰਕੇ ਦੱਸ ਦਿਓ ਵੀ
ਤੁਹਾਡੇ ਘਰ ਘਰ ਚ ਕੌਣ ਬਿਮਾਰ ਹੈ?
ਸੀਜ਼ਨ ਕਿਹਦੇ ਕਿਹਦੇ ਕੋਲ ਆ ਗਿਆ ਬਿਮਾਰ ਦਾ।
ਤੁਹਾਡੇ ਘਰ ਘਰ ਚ ਕੌਣ ਬਿਮਾਰ ਹੈ? ਕਮੈਂਟ ਕਰਕੇ ਦੱਸੋ, ਤੁਹਾਡੇ ਘਰ ਚ ਹਾਲੇ ਤੱਕ ਕੌਣ ਬਿਮਾਰ ਹੋਇਆ?
ਇਹ ਸੀਜ਼ਨ ਚੱਲ ਰਿਹਾ ਨਾ, ਬਿਮਾਰੀ ਦਾ ਸੀਜ਼ਨ ਹੈ ਇਹ ਪੂਰਾ।
ਇਹ ਥੋੜਾ ਜਿਹਾ ਵਾਇਰਲ ਜਿਹਾ ਹੋਇਆ ਪਿਆ, ਮਤਲਬ ਕੋਲਡ ਕੂਲਡ ਹੋਈ ਜਾਂਦਾ ਸਭ ਨੂੰ।
ਮਤਲਬ ਐਵੇਂ ਹੈ ਵੀ ਸੱਚ। ਹਾਂ ਯਾਰ, ਇੱਕ ਹੋਰ ਗੱਲ ਦੱਸ ਦਿਓ ਵੀ ਨੀਂਦ ਨਾ ਆਉਂਦੀ ਹੋਵੇ ਤਾਂ ਕੀ ਕਰੇ ਬੰਦਾ? 4 ਦਿਨ ਹੋ ਗਏ, ਮਤਲਬ 5 ਦਿਨ ਹੋ ਗਏ, ਪੰਜ
ਨਾਨੀ ਦਾਦੀ ਦਾ ਨੁਸਖਾ ਦੱਸਿਓ ਕਿ ਨਾਨੀ ਦਾਦੀ ਦਾ ਨੁਸਖਾ, ਨਾਨੀ ਦਾਦੀ ਦੇ ਪੁਰਾਣੇ ਨੁਸਖੇ ਹੁੰਦੇ ਨੇ ਨਾ, ਦਵਾ ਡਾਕਟਰ ਕੋਲ ਨਹੀਂ ਜਾਂਦੇ ਸੀ।
ਮਤਲਬ ਆਪਣੇ ਆਪਣੇ ਜਿਹੜੇ ਬਜ਼ੁਰਗ ਨੇ ਘਰਾਂ 'ਚ ਹਨਾ, ਉਹਨਾਂ ਤੋਂ ਪੁੱਛ ਪੁੱਛ ਦੱਸ ਦਿਓ। ਅਸੀਂ ਤਾਂ ਪੁੱਛ ਚੁੱਕੇ ਹਾਂ ਕੀ ਆਪਾਂ ਤਲੀਆਂ ਤੇ ਕੀ,
ਤਲੀਆਂ ਤੇ ਸਰੋਂ ਦਾ ਤੇਲ ਲਾਉਂਦੇ ਹਾਂ, ਅਗਰ ਨੀਂਦ ਨਾ ਆਵੇ ਸਰੋਂ ਦਾ ਤੇਲ ਲਾਓ ਤਾਂ ਨੀਂਦ ਆ ਜਾਂਦੀ ਹੈ। ਰਾਤ ਨੂੰ ਸੌਣ ਲੱਗੇ ਤਲੀਆਂ ਨੂੰ ਐ ਝੱਸਣਾ ਚਾਹੀਦਾ ਜੇ ਨੀਂਦ ਨਾ ਆਵੇ।
ਫਿਰ ਵੀ ਕਮੈਂਟ ਕਰਕੇ ਦੱਸ ਦਿਓ ਸਾਰੇ ਨੁਸਖੇ ਇੱਕੋ ਵਾਰੀ ਅਪਣਾ ਕੇ। ਅੱਜ ਮੈਂ ਚੰਗੀ ਤਰ੍ਹਾਂ 8 9 ਘੰਟੇ ਦੀ ਪੂਰੀ ਨੀਂਦ ਕਰ ਲੈਣੀ ਹੈ। ਠੀਕ ਹੈ, ਡਨ।
Done done done. ਚਲੋ ਹੁਣ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ। ਉਮੀਦ ਕਰਾਂਗੇ ਕਿ ਅਸੀਂ ਤੁਹਾਨੂੰ ਰੋਜ਼ ਵਲੌਗ ਬਣਾ ਕੇ ਦਿਆ ਕਰੀਏ। ਮੈਨੂੰ ਇੰਨੇ ਕਮੈਂਟਸ ਆਉਂਦੇ ਨੇ ਨਾ ਉਹਦੇ ਤੇ ਇੰਸਟਾਗ੍ਰਾਮ ਤੇ ਕਿ ਰੋਜ਼ ਵਲੌਗ ਪਾਓ। ਆਪਾਂ ਰੋਜ਼ ਪਾਵਾਂਗੇ। ਤਬੀਅਤ ਠੀਕ ਨਹੀਂ ਸੀ, ਗਰਮੀ ਹੱਦ ਤੋਂ ਵੱਧ ਸੀ, ਖੁਦ ਦਾ ਘਰ ਦਾ ਕੰਮ ਕਰਨਾ ਹੀ ਇੰਨਾ ਔਖਾ ਹੋਇਆ ਪਿਆ ਸੀ ਕਿ ਉਸ ਤੋਂ ਬਾਅਦ ਬਿਲਕੁਲ ਐਨਰਜੀ ਨਹੀਂ ਰਹਿੰਦੀ ਸੀ ਕਿ ਅਸੀਂ ਉਸ ਤੋਂ ਕੁਝ ਐਕਸਟਰਾ ਕਰੀਏ। ਸੋ ਇਸ ਕਰਕੇ ਕੋਸ਼ਿਸ਼ ਕਰਾਂਗੇ ਕੱਲ ਤੋਂ ਕਿ ਫਿਰ ਦੁਬਾਰਾ ਤੋਂ ਵਲੌਗ ਪਾਇਆ ਕਰੀਏ, ਠੀਕ ਆ?
ਕੱਲ੍ਹ ਨੂੰ ਦਾ ਵਲੌਗ ਆਊਗਾ ਕਿਉਂਕਿ ਕੱਲ ਅਸੀਂ ਆਊਟ ਆਫ ਸਟੇਸ਼ਨ ਜਾਣਾ, ਸੋ ਕੱਲ ਵਲੌਗ ਆਊਗਾ ਐਂਡ ਅੱਜ ਵੀ ਆਊਗਾ।
ਅੱਜ ਵੀ ਆਊਗਾ।
ਤੇ ਵਲੌਗ ਚਾਹੇ 7-8 ਮਿੰਟ ਦੇ ਬਣਿਆ ਕਰਨ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਵਲੌਗ ਡੇਲੀ ਆ ਸਕੇ ਤਾਂ ਕਿ ਤੁਸੀਂ ਆਪਣੀ ਜਿਹੜੀ ਲਾਈਫ ਦੇ 8-7-8 ਮਿੰਟ ਤੁਸੀਂ ਦੇਖ ਕੇ ਇੰਜੋਏ ਕਰ ਸਕੋ।
ਤੁਸੀਂ ਸਾਨੂੰ ਮਿਸ ਕਰਦੇ ਹੋ ਨਾ, ਉਹ ਵੀ ਇਸ ਕਰਕੇ ਤੁਸੀਂ ਸਾਨੂੰ ਮਿਸ ਕਰਦੇ ਹੋ ਨਾ ਸਾਰੇ ਜਾਣੇ, ਤਾਂ ਇਸ ਕਰਕੇ ਆਪਾਂ 101% ਕੋਸ਼ਿਸ਼ ਕਰਾਂਗੇ, ਆਪਾਂ ਬਣਾਵਾਂਗੇ ਵਲੌਗ।
ਲਾਈਟ ਇੱਧਰ ਆ ਯਾਰ, ਮੈਂ ਕਾਲਾ ਨਹੀਂ ਆ ਰਿਹਾ ਹੁਣ।
ਹੁਣ ਦਿਲ ਤੇ ਲਾ ਲਈ ਗੱਲ, ਹੁਣ ਇਹ ਰੋਜ਼ ਬਣਾਇਆ ਕਰੂਗੀ।
ਐਗਜ਼ੈਕਟਲੀ। ਮੰਮਾ ਮੈਨੂੰ ਹੱਲਾਸ਼ੇਰੀ ਦੇ ਰਹੇ ਨੇ, ਮੰਮਾ ਮੈਨੂੰ ਇਸ ਐਦਾਂ ਬੋਲ ਕੇ ਹੱਲਾਸ਼ੇਰੀ ਦੇ ਰਹੇ ਨੇ, ਮੈਂ ਤਾਂ ਕਹੋ
ਹਾਂ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਇਹਨੂੰ, ਫਿਰ ਬਣਾਏਗੀ। ਹਾਂ,
ਵਾਪਸ ਆਪਣਾ ਚੈਨਲ ਐਕਟਿਵ ਕਰਾਂਗੇ।
ਮੋਟੀਵੇਟ ਕਰ ਰਹੇ ਨੇ।
ਕਿਉਂ? ਕਿਉਂਕਿ ਸਤੰਬਰ 'ਚ ਇੱਕ ਬਹੁਤ ਸੋਹਣੀ ਟਰੈਵਲ ਸੀਰੀਜ਼ ਆਉਣ ਵਾਲੀ ਹੈ, ਤਾਂ ਉਦੋਂ ਤੱਕ ਆਪਾਂ ਪੂਰਾ ਐਕਟਿਵ ਕਰ ਲੈਣਾ, ਸਾਰੇ ਵਾਪਸ ਜੋੜ ਲੈਣੇ ਨੇ। ਠੀਕ ਆ, ਚਲੋ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਕੇ ਆਲ ਤੇ ਕਰ ਲਿਓ। ਮਿਲਦੇ ਆਪਾਂ ਨੂੰ
ਕੱਲ ਵਾਲੇ ਵਲੌਗ 'ਚ ਤੇ ਕੱਲ ਵਾਲੀ ਵੀਡੀਓ ਦੇ ਵੀ ਸਾਰਿਆਂ ਨੇ ਵੀਡੀਓ ਨੂੰ ਜ਼ਰੂਰ ਦੇਖਣਾ, ਕੱਲ ਵੀਡੀਓ ਆ ਰਹੀ ਹੈ ਆਪਣੀ।
ਠੀਕ ਆ 10 ਵਜੇ। ਓਕੇ।